ਅੱਜ ਸਾਡੇ ਕੋਲ ਸਰਦਾਰ ਬਲਦੇਵ ਸਿੰਘ ਜੀ ਆਏ ਨੇ। ਅੱਗੇ ਵੀ, ਪਹਿਲਾਂ ਵੀ ਸਾਡੇ ਕੋਲ ਇਹਨਾਂ ਨੇ ਕਾਫੀ ਇੰਪਲੀਮੈਂਟ ਲਏ ਨੇ ਤੇ ਉਹਦੇ ਨਾਲ ਦੇ Taiyo ਕੰਪਨੀ ਦੇ ਬਲੇਡ ਵੀ ਪਿਛਲੇ ਸਾਲ ਇਹਨਾਂ ਨੇ ਲਏ ਸੀਗੇ ਤੇ ਇਹਨਾਂ ਨੂੰ ਪੁੱਛਨੇ ਆ ਤੇ ਕਿੱਦਾਂ ਦਾ ਰਿਜ਼ਲਟ ਜਿਹੜਾ ਵਾ ਉਹ Taiyo ਕੰਪਨੀ ਦੇ ਬਲੇਡਾਂ ਦੇ ਨਾਲ ਰਿਹਾ ਵਾ। ਹਾਂਜੀ, ਦੱਸਿਓ ਆਪਣਾ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ?
ਮੇਰਾ ਨਾਮ ਬਲਦੇਵ ਸਿੰਘ ਆ ਤੇ ਪਿੰਡ ਨੰਗਲ ਆ ਤੇ Mehta Chowk ਏਰੀਏ 'ਚ ਪੈਂਦਾ। ਤੇ ਅਸੀਂ ਇਹਨਾਂ ਕੋਲੋਂ ਪਹਿਲਾਂ superseeder 8 ਫੁੱਟਾ ਸੋਨਾਲੀਕਾ ਲਿਆ ਸੀ ਤੇ ਉਹਦੇ ਬਲੇਡ ਦੂਜੇ ਆਏ ਸੀ ਦੋ ਤਿੰਨ ਸੀਜ਼ਨ। ਤੇ ਪਿਛਲੇ ਸੀਜ਼ਨ ਅਸੀਂ ਇਹਨਾਂ ਕੋਲ Taiyo ਕੰਪਨੀ ਦੇ ਲਏ ਆ ਬਲੇਡ ਤੇ ਐਰਕਾਂ ਵਧੀਆ ਚੱਲੇ ਆ। ਪਹਿਲੇ ਜਿਹੜੇ ਸੀ ਉਹ 150 ਕਿੱਲਾ ਵੀ ਬੀਜਦੇ ਸੀ, ਮੈਂ 160-70 ਕਿੱਲੇ ਤੱਕ, ਤੇ ਹੁਣ ਵਾਲੇ ਨੇ 250 ਕਿੱਲੇ ਬੀਜਤਾ ਤੇ ਅਜੇ ਵੀ 40-50 ਕਿੱਲੇ ਉਹਦੇ ਨਾਲ ਵਗ ਸਕਦੇ ਹੋਰ। ਤੇ ਬਲੇਡ ਚੰਗੇ ਵਧੀਆ ਵਾ ਇਹਨਾਂ ਦੇ, ਨਾ ਤੇ ਬਲੇਡ ਵਿੰਗੇ ਹੁੰਦੇ, ਨਾ ਟੁੱਟਦੇ ਆ, ਨਾ ਇਹਨਾਂ 'ਚ ਗੈਪ ਆਉਂਦਾ, ਨਾਲੇ ਮਿਲਦੇ ਵੀ ਜਾਇਜ਼ ਰੇਟ ਤੇ ਆ।
ਤੇ ਤੁਹਾਡੇ ਕੋਲ rotavator ਕਿੰਨੇ ਫੁੱਟ ਦਾ ਸੀ?
8 ਫੁੱਟਾ rotavator ਸੋਨਾਲੀਕਾ ਦਾ।
ਤੇ ਆਪਣੀ ਮਤਲਬ ਬਿਜਾਈ ਕਰਦੇ, ਦੂਜੇ ਵੀ ਨਾਲ?
ਨਹੀਂ, ਅਸੀਂ ਆਮ ਜਿੱਦਾਂ ਕਿਰਾਏ ਤੇ ਵਾਹੁੰਦੇ ਆ, ਆਪਣੀਆਂ ਵੀ ਬੀਜਦੇ ਹਾਂ 10, 15, 15-20 ਕਿੱਲੇ। ਤੇ ਬਾਕੀ ਸਾਰੇ ਕਿਸਾਨਾਂ ਦੀ ਬੀਜੀ, ਹੋਰ ਜਿੰਨਾ ਜਿੰਨਾ ਲੋੜਵੰਦ, ਜਿਨ੍ਹਾਂ ਨੂੰ ਨਹੀਂ ਹੈਗਾ, ਤੇ ਜਿੱਦਾਂ ਪਾ ਲਾ ਕੇ ਮਤਲਬ 260-70 ਕਿੱਲੇ। ਨਹੀਂ, ਇਹਨਾਂ 'ਚ ਗੈਪ ਨਹੀਂ ਆਉਂਦਾ, ਇਹ ਘਸਦੇ ਬਰਾਬਰ ਹੀ ਆ, ਉਹ ਘਸਾਈ ਘੱਟ ਵਾ ਇਹਨਾਂ ਦੀ। ਤੇ ਇਹ ਮਤਲਬ ਘਸਣ ਤੱਕ ਵੀ ਇਹ ਪਰਾਲੀ ਬਰਾਬਰ ਹੀ ਥੱਲੇ ਜ਼ਮੀਨ 'ਚ ਧੱਕਦੇ ਰਹਿੰਦੇ ਆ, ਵਿੱਚੋਂ ਛੱਡਦੇ ਨਹੀਂ ਗੇ, ਮੁੱਢ ਮੁੱਢ ਗੈਪ ਨਹੀਂ ਛੱਡਦੇ। ਨਾ ਇਹ ਵਿੰਗੇ ਹੋਏ ਆ ਤੇ ਨਾ ਹੀ ਹੋਰ ਕੋਈ ਇਹਨਾਂ 'ਚ ਨੁਕਸ ਪਿਆ। ਤੇ ਚੱਲਣ 'ਚ ਵੀ ਹੌਲੇ ਆ, Tractor ਤੇ ਲੋਡ ਨਹੀਂ ਇੰਨਾ ਪੈਣ ਦਿੰਦੇ। ਤੇ ਇਹਨਾਂ ਦਾ ਬਨਾਵਟ ਹੀ ਇਦਾਂ ਦੀ ਆ, ਇਹਦੇ ਪਹਿਲੇ ਫਾਲੇ ਜਿਹੜੇ ਆ ਉਹ ਲੋਡ ਜ਼ਿਆਦਾ ਲਾਉਂਦੇ Tractor ਦਾ, ਤੇਲ ਖਰਚਾ ਵੀ ਘੱਟ ਜਾਂਦਾ। ਇੱਕ ਤੇ ਉਹਨਾਂ ਦੇ ਨਾਲ ਹੀ ਪਏ ਆਏ ਸੋਨਾਲੀਕਾ ਕੰਪਨੀ ਦੇ ਹੋਣਗੇ ਸ਼ਾਇਦ ਜਾਂ ਜਿੱਦਾਂ ਦੇ ਵੀ, ਉਹਨਾਂ ਨੇ 150 ਕਿੱਲੇ ਤੱਕ ਚੱਲੇ ਸੀ ਸਹੀ ਉਹ, ਫਿਰ ਉਹ ਵਿੱਚ ਛੱਡਣ ਡਹਿ ਪਏ ਸੀਗੇ ਤੇ ਘਸ ਵੀ ਗਏ, ਫਿਰ ਉਹ ਬਦਲੀ ਕੀਤੇ, ਦੂਜੀ ਕੰਪਨੀ ਕਿਸੇ ਹੋਰ ਦੇ ਲਾਏ, ਉਹ ਵੀ ਇੰਨੇ ਕਾਮਯਾਬ ਨਹੀਂ। ਪਿਛਲੇ ਸਾਲ ਅਸੀਂ ਇਹ ਖਰੀਦੇ Taiyo ਕੰਪਨੀ ਦੇ ਤੇ ਐਰਕਾਂ ਵਧੀਆ ਚੱਲੇ ਆ। ਸੋਨਾਲੀਕਾ Hayer Agrotech Mehta Chowk ਆ, ਬਾਬਾ ਬਕਾਲਾ ਰੋਡ ਤੇ ਆ, ਜਲੰਧਰ ਰੋਡ। Superseeder ਵੀ ਅਸੀਂ ਇਹਨਾਂ ਕੋਲ ਹੀ ਲਿਆ ਸੀਗਾ ਸੋਨਾਲੀਕਾ ਦਾ 2 ਸਾਲ ਪਹਿਲਾਂ।
ਅੱਛਾ। ਧੰਨਵਾਦ ਤੁਹਾਡਾ ਆਪਣਾ ਵਿਚਾਰ ਦੇਣ ਵਾਸਤੇ, ਮਿਹਰਬਾਨੀ।